ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਲੱਡੂ। ਇੱਧਰ ਅਸੀਂ ਦਾਲ ਭੁੰਨ ਕੇ ਰੱਖ ਲਈ, ਮੂੰਗੀ ਦੀ ਦਾਲ। ਇਹਨੂੰ ਪੀਸ ਕੇ, ਮਤਲਬ ਧੋ ਕੇ ਤੇ ਭਿਉਂ ਕੇ ਤੁਸੀਂ ਨਾ ਭੁੰਨ ਸਕਦੇ ਹੋ। ਭੁੰਨ ਕੇ ਇਹਨੂੰ ਤੁਸੀਂ ਬਾਅਦ ਵਿੱਚ ਗ੍ਰਾਈਂਡ ਕਰ ਸਕਦੇ ਹੋ। ਭੁੰਨਣੀ ਬਿਲਕੁਲ ਆਪਾਂ ਐਂ ਕਿ ਦਰਦਰੀ ਹੋਵੇ, ਤੁਸੀਂ ਟੇਸਟ ਕਰ ਸਕਦੇ ਹੋ ਵੀ ਇਹ ਮੂੰਹ 'ਚ ਪਾ ਕੇ ਇੱਕ ਦਾਣਾ ਕਿ ਭੁੱਜ ਚੁੱਕੀ ਹੈ ਕਿ ਨਹੀਂ, ਤੁਸੀਂ ਵੇਖ ਸਕਦੇ ਹੋ। ਇੱਧਰ ਅਸੀਂ ਦਾਲ ਭੁੰਨ ਰਹੇ ਆ। ਦਾਲ ਭੁੱਜਣ ਤੋਂ ਬਾਅਦ ਅਸੀਂ ਫਿਰ ਇਹਦੇ ਵਿੱਚ ਬਾਕੀ ਸਮਾਨ ਐਡ ਕਰਾਂਗੇ। ਥੋੜ੍ਹੀ ਅਸੀਂ ਭੁੰਨ ਕੇ ਰੱਖ ਲਈਏ, ਥੋੜ੍ਹੀ ਭੁੰਨ ਰਹੇ ਨੇ ਦਾਲ। ਤੇ ਇੱਧਰ ਬਾਕੀ ਜਿਹੜਾ ਸਮਾਨ, ਦੇਸੀ ਘਿਓ ਆ, ਥੋੜ੍ਹੀ ਪਹਿਲਾਂ ਭੁੰਨ ਕੇ ਰੱਖ ਚੁੱਕੇ ਸੀ ਅਸੀਂ ਦਾਲ, ਤੇ ਇੱਧਰ ਕਾਜੂ ਵਗੈਰਾ ਸਾਰਾ ਕੁਛ ਅਸੀਂ ਪਾਵਾਂਗੇ। ਤੁਹਾਨੂੰ ਨਾਲ ਨਾਲ ਵੀਡੀਓ ਵਿੱਚ ਦੱਸਾਂਗੇ ਕੀ ਕੀ ਪਾ ਰਹੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਮੂੰਗ ਦਾਲ ਦੇ ਲੱਡੂ, ਬਹੁਤ ਟੇਸਟੀ ਬਣਦੇ, ਬੱਚਿਆਂ ਵਾਸਤੇ ਵੀ ਹੈਲਦੀ ਹੁੰਦੇ ਨੇ ਖਾਣੇ। ਤੇ ਥੋੜ੍ਹਾ ਥੋੜ੍ਹਾ ਸਮਾਨ ਬਾਕੀ ਜਿਹੜਾ ਵਿੱਚ ਐਡ ਕਰਾਂਗੇ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਇਹ ਥੋੜ੍ਹੇ ਕਾਜੂ ਲਏ ਨੇ ਨਾਲ, ਇੱਧਰ ਥੋੜ੍ਹੀ ਹਰੀ ਇਲਾਚੀ, ਇਹ ਵੀ ਪੀਸ ਕੇ ਪਾਵਾਂਗੇ ਵਿੱਚ, ਟੇਸਟ ਵਾਸਤੇ, ਫਲੇਵਰ ਵਧੀਆ ਹੁੰਦਾ। ਇਹ ਕਾਜੂ ਥੋੜ੍ਹੇ ਕੁ ਲਏ ਹੋਏ ਨੇ। ਇਹ ਬਦਾਮ ਵਗੈਰਾ ਭਾਬੀ ਨੇ ਪਹਿਲਾਂ ਹੀ ਭੁੰਨ ਕੇ ਰੱਖੇ ਸੀ ਪੀਸ ਕੇ। ਦੇਸੀ ਘਿਓ ਥੋੜ੍ਹਾ ਐਡ ਕਰਾਂਗੇ ਵਿੱਚ, ਵੇਸਣ ਵੀ ਐਡ ਕਰਾਂਗੇ ਥੋੜ੍ਹਾ ਜਿਹਾ। ਤੇ ਫਿਰ ਅਸੀਂ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਓਨਾ ਟਾਈਮ ਸਾਡੀ ਦਾਲ ਭੁੱਜ ਜਾਂਦੀ। ਦਾਲ ਬਿਲਕੁਲ ਥੋੜ੍ਹੇ ਫੁੱਲ ਮਖਾਣੇ ਪਏ ਹੋਏ ਸੀ, ਇਹਨਾਂ ਨੂੰ ਵੀ ਭੁੰਨ ਕੇ ਤੇ ਪੀਸ ਕੇ ਰੱਖਿਆ ਹੋਇਆ ਸੀ ਪਾਊਡਰ ਬਣਾ ਕੇ। ਪਹਿਲੇ ਤਾਂ ਕੋਈ ਵੀਡੀਓ ਨਹੀਂ ਬਣਾ ਪਾਏ। ਇੱਧਰ ਫਿਰ ਮਿਸ਼ਰੀ ਜਾਂ ਤੁਸੀਂ ਚੀਨੀ ਵਗੈਰਾ ਜੋ ਵੀ ਤੁਹਾਡਾ ਦਿਲ ਕਰਦਾ ਪਾ ਸਕਦੇ ਹੋ। ਸਾਰੀ ਚੀਜ਼ਾਂ, ਮਤਲਬ ਮਿੱਠਾ ਆਪਾਂ ਇਹ ਮੇਜ਼ਰਮੈਂਟ ਨਹੀਂ ਕੀਤਾ, ਅੰਦਾਜ਼ੇ ਨਾਲ ਹੀ ਬਣਾਇਆ ਸੀ ਭਾਬੀ ਜੀ ਨੇ। ਤੇ ਸਾਰਾ ਸਮਾਨ ਬਸ ਰੈਡੀ ਹੋ ਰਿਹਾ। ਦਾਲ ਇੱਧਰ ਭੁੱਜ ਚੁੱਕੀ, ਥੋੜ੍ਹੀ ਰਹਿ ਗਈ ਸੀ ਭੁੱਜਣ ਵਾਲੀ। ਬਾਕੀ ਸਮਾਨ ਵਿੱਚ ਐਡ ਕਰਾਂਗੇ ਨਾਲ ਦੀ ਨਾਲ। ਤੇ ਫਿਰ ਉਸ ਤੋਂ ਬਾਅਦ ਤੁਸੀਂ ਲੱਡੂ ਜ਼ਰੂਰ ਟਰਾਈ ਕਰਿਓ ਕਿ ਬਹੁਤ ਹੀ ਟੇਸਟੀ ਬਣਦੇ। ਤੁਸੀਂ ਮਗਜ਼ ਵਗੈਰਾ ਵੀ ਪਾ ਸਕਦੇ ਬੱਚਿਆਂ ਵਾਸਤੇ, ਜੇ ਬੱਚੇ ਤੁਹਾਡੇ ਛੋਟੇ ਤੇ ਨਾ ਪਾਓ, ਸਕਿੱਪ ਕਰ ਸਕਦੇ। ਇੱਧਰ ਦਾਲ ਜਿਹੜੀ ਆਪਾਂ ਗੱਲਾਂ ਬਾਤਾਂ ਸਾਡੀ ਭੁੱਜ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਗਈ ਦਰਦਰੀ ਜਿਹੀ ਵਾਲੀ। ਫਿਰ ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ। ਭੁੰਨਣ ਤੋਂ ਬਾਅਦ ਗ੍ਰਾਈਂਡ ਕਰਕੇ ਫਿਰ ਇਸ ਨੂੰ ਅਸੀਂ ਵਿੱਚ ਐਡ ਕਰ ਦਾਂਗੇ ਇਹਦੇ। ਟਾਈਮ ਲੱਗਦਾ, ਮਤਲਬ ਤੁਸੀਂ ਚਾਹੋ ਤਾਂ ਇਹਨੂੰ ਮਤਲਬ ਵੀ ਧੋ ਕੇ ਚੰਗੀ ਤਰ੍ਹਾਂ ਨਾ, ਕਿ ਚਾਰ ਪੰਜ ਪਾਣੀ ਧੋ ਕੇ ਤੁਸੀਂ ਧੁੱਪ ਹੋਵੇ ਬਾਹਰ ਸੁੱਕਣੇ ਵੀ ਪਾ ਸਕਦੇ, ਬਟ ਆਪਾਂ ਕੋਲ ਟਾਈਮ ਇੰਨਾ ਘੱਟ, ਓਨਾ ਟਾਈਮ ਘੱਟ ਲੱਗੇਗਾ ਗੈਸ 'ਤੇ ਭੁੰਨਣ ਦਾ ਵੀ ਸੁੱਕੀ ਹੋਏਗੀ। ਇੱਧਰ ਆਟਾ ਪੀਸ ਕੇ ਰੱਖ ਲਿਆ ਮੂੰਗੀ ਦਾਲ ਦਾ, ਥੋੜ੍ਹੇ ਮਗਜ਼ ਇਹ 'ਚ ਇਹ ਵੀ ਐਡ ਕਰਾਂਗੇ ਥੋੜ੍ਹੇ ਜਿਹੇ ਆਪਾਂ, ਜਿਹਨਾਂ ਨੂੰ ਖਰਬੂਜੇ ਦੇ ਬੀਜ, ਪੰਪਕਿਨ ਸੀਡਸ ਵੀ ਕਹਿ ਦਿੰਦੇ, ਅਲੱਗ ਅਲੱਗ ਆਉਂਦੇ ਆ, ਉਹ ਤੁਸੀਂ ਐਡ ਕਰ ਸਕਦੇ। ਇਲਾਚੀ ਦਾ ਪਾਊਡਰ ਬਣਾ ਲਿਆ। ਇੱਧਰ ਦਾਲ ਪੀਸ ਕੇ ਰੱਖ ਲਈ। ਇਹ ਸਾਰਾ ਸਮਾਨ ਵਿੱਚ ਐਡ ਕਰਨ ਵਾਸਤੇ ਬਦਾਮ, ਕਾਜੂ ਤੇ ਫੁੱਲ ਮਖਾਣੇ, ਇਹ ਸਾਰੀ ਚੀਜ਼ਾਂ ਐਡ ਕਰਾਂਗੇ ਇਹਦੇ ਵਿੱਚ ਹੀ।
ਚਲੋ ਜੀ, ਹੁਣ ਇਹ ਸਾਡੀ ਦਾਲ ਵੀ ਪੀਸ ਗਈ ਤੇ ਇੱਧਰ ਅਸੀਂ ਪਾ ਦਿੱਤਾ ਕੜਾਹੀ ਵਿੱਚ ਦੇਸੀ ਘਿਓ। ਤੁਸੀਂ ਦੇਸੀ ਘਿਓ ਹੀ ਪਾਉਣਾ ਕਿ ਦੂਜਾ ਤੁਸੀਂ ਟੇਸਟ ਤੇਲ ਨਹੀਂ, ਆਇਲ ਯੂਜ਼ ਨਾ ਕਰੋ ਕਿ ਥੋੜ੍ਹਾ ਟੇਸਟ ਅਲੱਗ ਆਉਂਦਾ। ਥੋੜ੍ਹਾ ਵੇਸਣ ਪਾ ਕੇ ਅਸੀਂ ਇਹਨੂੰ ਭੁੰਨ ਰਹੇ ਹਾਂ। ਮੂੰਗੀ ਭੁੱਜੀ ਤਾਂ ਹੈਗੀ ਸੀ ਆਲਰੇਡੀ, ਆਪਾਂ ਥੋੜ੍ਹਾ ਟਾਈਮ ਲਾਉਣਾ। ਫਰੈਸ਼ ਕਰੀਮ ਤੁਸੀਂ ਪਾ ਸਕਦੇ, ਮਲਾਈ, ਮਤਲਬ ਜਿਹੜੀ ਆਪਾਂ ਦੁੱਧ ਤੋਂ ਲਾਹੁੰਦੇ ਤਾਜ਼ੀ ਮਲਾਈ, ਉਹ ਤੁਸੀਂ 2 ਤੋਂ 3 ਸਪੂਨ ਪਾ ਸਕਦੇ ਇਹਦੇ ਵਿੱਚ। ਲਓ ਜੀ, ਇਹ ਸਾਡਾ ਭੁੱਜ ਕੇ ਹੋ ਗਿਆ ਤਿਆਰ। ਮੂੰਗੀ ਦਾਲ ਜਿਹੜੀ ਪੀਸੀ ਹੋਈ ਸੀ, ਉਹ ਤਿਆਰ ਹੋ ਗਈ ਹੈ। ਇਹਨੂੰ ਫਿਰ ਅਸੀਂ ਇੱਕ ਭਾਂਡੇ ਵਿੱਚ ਕੱਢ ਲਾਂਗੇ, ਪਰਾਤ ਵਿੱਚ ਠੰਡਾ ਕਰ ਲਾਂਗੇ। ਇਹਦੇ ਵਿੱਚ ਸਾਰੇ ਚੀਜ਼ਾਂ ਐਡ ਕਰ ਲਿਓ, ਮਗਜ਼ ਵਗੈਰਾ ਜੋ ਤੁਸੀਂ ਅਖਰੋਟ ਵਗੈਰਾ, ਉਹ ਸੋਰੀ, ਅਖਰੋਟ ਕਹਿੰਦੀ, ਬਦਾਮ, ਕਾਜੂ ਕੀਤੇ ਸੀ, ਫੁੱਲ ਮਖਾਣੇ, ਉਹ ਐਡ ਕਰ ਲਏ। ਥੋੜ੍ਹਾ ਕੁ ਮਤਲਬ ਵੀ ਹੱਥ ਨੂੰ ਸਹਿਣ ਜੋਗਾ ਕੋਸਾ ਕੋਸਾ ਹੋਵੇ, ਤੁਸੀਂ ਇਹਦੇ ਲੱਡੂ ਬਣਾ ਲੈਣੇ। ਬਹੁਤ ਗਰਮ ਦੇ ਤੁਹਾਨੂੰ ਪਤਾ ਬਣਦੇ ਨਹੀਂ ਹੈਗੇ। ਇਹਦੇ ਲੱਡੂ ਬਣਾ ਕੇ ਰੱਖਾਂਗੇ ਅਸੀਂ। ਤੇ ਸਾਡਾ ਸਮਾਨ ਬਣ ਕੇ ਰੈਡੀ, ਪਰਾਤ ਵਿੱਚ ਠੰਡਾ ਪਾ ਦਿੱਤਾ। ਲਓ ਜੀ, ਸਾਡੇ ਲੱਡੂ ਵੀ ਬਣ ਕੇ ਰੈਡੀ। ਆ ਜਾਓ ਜੀ, ਖਾ ਲਓ। ਜਿਹਨੂੰ ਵਧੀਆ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਛੋਟੀ ਜਿਹੀ ਵੀਡੀਓ, ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਹਨਤ ਲੱਗਦੀ ਹੈ ਜੀ ਬਣਾਉਣ ਵਿੱਚ ਵੀ। ਆ ਜਾਓ ਜੀ, ਜਿਹਨੇ ਖਾਣੇ ਮੂੰਗ ਦਾਲ ਦੇ ਲੱਡੂ। ਮੈਂ ਭਾਬੀ ਨੂੰ ਦੱਸਿਆ ਕਿ ਲੱਡੂ ਬਣਾ ਸਕਦੇ, ਪਰ ਮੈਂ ਅਜੇ ਤੱਕ ਆਪ ਨਹੀਂ ਬਣਾਏ। ਭਾਬੀ ਮੇਰੇ ਨੇ ਪਹਿਲਾਂ ਬਣਾ ਲਏ, ਮੈਨੂੰ ਪਹਿਲਾਂ ਮੋਰਚਾ ਮਾਰ ਗਏ ਮੇਰੇ ਭਾਬੀ। ਮੈਂ ਕਿਹਾ ਚਲੋ ਮੈਂ ਵੀਡੀਓ ਪਾ ਦਿੰਦੀ ਹਾਂ। ਉਹਨਾਂ ਨੇ ਬਣਾਏ ਲੱਡੂ, ਮੈਂ ਅਜੇ ਬਣਾਉਣੇ ਆ। ਮੇਰਾ ਦਿਲ ਨਹੀਂ ਕਰਦਾ ਕਿ ਟਾਈਮ ਹੀ ਨਹੀਂ ਲੱਗਦਾ ਛੋਟੇ ਬੇਟੇ ਕਰਕੇ, ਤੇ ਸਾਰਾ ਦਿਨ ਇੱਦਾਂ ਹੀ ਲੰਘ ਜਾਂਦੀ ਹੈ। ਇਹ ਸਾਡੇ ਬਣ ਕੇ ਲੱਡੂ ਤਿਆਰ, ਮੂੰਗੀ ਦਾਲ ਦੇ ਲੱਡੂ, ਕਿ ਬੱਚਿਆਂ ਵਾਸਤੇ ਵੈਸੇ ਵੀ ਹੈਲਦੀ ਹੁੰਦੇ, ਕਿ ਬਾਹਰੋਂ ਅੱਜ ਕੱਲ੍ਹ ਤੁਹਾਨੂੰ ਮਿਲਾਵਟ ਹੁੰਦੀ ਚੀਜ਼ ਦੀ, ਤਾਂ ਆਪਾਂ ਘਰੇ ਹੀ ਬਣਾ ਕੇ ਦੇ ਸਕਦੇ ਹਾਂ। ਐਨ ਬੜੇ ਵਧੀਆ ਬਣੇ, ਸੋਫਟ ਜਿਹੇ, ਮਲਾਈ ਕਰਕੇ ਸੋਫਟ ਬਣੇ ਆ। ਭਾਬੀ ਨੇ ਕੈਮਰਾ ਫੜਿਆ ਹੋਇਆ ਸੀ ਇੱਕ ਹੱਥ ਨਾਲ, ਤੇ ਫਿਰ ਕਹਿੰਦੇ ਮੈਂ ਇੱਕ ਹੱਥ ਨਾਲ ਹੀ ਕੱਟ ਕੇ ਦਿਖਾ ਦਿੰਦੀ ਵੀ ਕਿੱਦਾਂ ਕੈਮਰਾ ਸੈੱਟ ਕਰਨਾ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ ਵੀਡੀਓ ਬਣਾਉਣੀ ਹੋਵੇ ਤੇ। ਚਲੋ ਜੀ, thank you for this watching vlog, bye bye.